ਸਭ ਤੋਂ ਪਹਿਲਾਂ ਮੈਂ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਚੌਥੇ ਸਤੰਭ ਹੋ, ਤੁਸੀਂ ਆਵਾਜ਼ ਜਿਹੜੀ ਆ, ਸੱਚਾਈ ਦੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ, ਇਸ ਕਰਕੇ ਅਸੀਂ ਤੁਹਾਡੇ ਧੰਨਵਾਦੀ ਹਾਂ। ਸੋ ਦੂਸਰਾ, ਅੱਜ ਸਾਡੇ ਮੇਅਰ ਸਾਹਿਬ ਦੀ ਅਗਵਾਈ ਦੇ ਵਿੱਚ ਸਾਰੇ ਹੀ ਕੌਂਸਲਰ ਸਾਹਿਬਾਨਾਂ ਵੱਲੋਂ ਇੱਕ ਵਫਦ ਡੀਸੀ ਸਾਹਿਬ ਨੂੰ ਮਿਲਣ ਗਿਆ ਸੀਗਾ। ਉਹਦੇ ਵਿੱਚ ਅਸੀਂ ਡੀਸੀ ਸਾਹਿਬ ਕੋਲੋਂ ਕੁਝ ਮੰਗਾਂ ਰੱਖੀਆਂ। ਆਪਣੀ ਆਵਾਜ਼, ਦੇਖੋ, ਜਿਹੜੀ ਆਵਾਜ਼ ਆ ਹਾਊਸ ਦੀ, ਉਹ ਡੀਸੀ ਸਾਹਿਬ ਰਾਹੀਂ ਸਰਕਾਰ ਤੱਕ ਪਹੁੰਚਾਣੀ, ਇਹ ਜ਼ਰੀਆ ਵਾ, ਸ਼ੁਰੂ ਤੋਂ ਚੱਲਿਆ ਆ ਰਿਹਾ। ਸੋ ਉਸੇ ਤਹਿਤ ਉਹਨੂੰ ਮੁੱਖ ਰੱਖਦਿਆਂ ਅੱਜ ਅਸੀਂ ਡੀਸੀ ਸਾਹਿਬ ਕੋਲ ਗਏ ਸੀਗੇ। ਉਹਦੇ ਵਿੱਚ ਅਸੀਂ ਕਪੂਰਥਲੇ ਦੇ ਜਿਹੜੇ ਹਾਲਾਤ ਬੀਤੇ ਦਿਨੀਂ ਤੁਸੀਂ ਸਾਰਿਆਂ ਨੇ ਵੇਖੇ ਆ ਕਿ ਕਿਸ ਤਰ੍ਹਾਂ ਡਾਇਰੀਆ ਦੀ ਸਮੱਸਿਆ ਔਰ ਉਹਦੇ ਬਾਅਦ ਕੋਲਰਾ ਦੀ ਸਮੱਸਿਆ ਜਿਹੜੀ ਆ ਇਹ ਟਰੇਸ ਹੋਈ, ਕਿਸ ਤਰ੍ਹਾਂ ਸ਼ਹਿਰ ਦੇ ਕੁਝ ਇਲਾਕੇ, ਕੁਝ ਕੌਂਸਲਰ ਦੇ ਇਲਾਕੇ ਜਿਹੜੇ ਆ ਉਹ ਪ੍ਰਭਾਵਿਤ ਹੋਏ, ਤਰਾਹੀ ਤਰਾਹੀ ਸ਼ਹਿਰ ਕਰਨ ਲੱਗ ਗਿਆ। ਸੋ ਇਹਨਾਂ ਹਾਲਾਤਾਂ ਦਾ ਜਿਹੜਾ ਜ਼ਿੰਮੇਵਾਰ ਆ ਉਹ ਮੇਅਰ ਸਾਹਿਬ ਵੱਲੋਂ, ਪੂਰੇ ਹਾਊਸ ਵੱਲੋਂ ਕਮਿਸ਼ਨਰ ਸਾਹਿਬ ਨੂੰ ਠਹਿਰਾਇਆ ਗਿਆ ਔਰ ਉਹਦੇ ਵਾਸਤੇ ਅਸੀਂ ਮੰਗ ਕੀਤੀ ਆ ਕਿ ਇਹਦੀ ਜਾਂਚ ਹੋਣੀ ਚਾਹੀਦੀ ਆ, ਕਿਉਂਕਿ ਕਿਹੜੇ ਹਾਲਾਤਾਂ ਨੇ ਇਹ ਜ਼ਿੰਮੇਵਾਰ ਨੇ, ਕਿਹੜੇ ਅਫਸਰ, ਉਹਨਾਂ ਅਫਸਰਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਜਾਨਾਂ ਵੀ ਗਈਆਂ ਤੁਸੀਂ ਦੇਖਿਆ। ਔਰ ਉਹ ਅਸੀਂ ਡੀਸੀ ਸਾਹਿਬ ਨੂੰ ਅੱਜ ਲਿਖਤੀ ਰੂਪ ਦੇ ਵਿੱਚ ਦੱਸ ਕੇ ਆਏ ਆ। ਇੱਕ ਸੁਪਰ ਸਕਸ਼ਨ ਮਸ਼ੀਨ ਜਿਹੜੀ ਆ, ਇਹਦਾ ਟੈਂਡਰ ਜਿਹੜਾ ਦੇਖੋ ਪਹਿਲਾਂ ਹੋਇਆ ਸੀਗਾ ਕਾਫੀ ਮਹੀਨੇ ਪਹਿਲਾਂ, ਔਰ ਉਹਦਾ ਜਿਹੜਾ ਮੇਨ ਪਰਪਸ ਆ ਸੀਵਰੇਜ ਦੀ ਸਫਾਈ ਕਰਨਾ, ਮਗਰ ਬਰਸਾਤ ਆਉਣ ਤੋਂ ਪਹਿਲਾਂ ਪਹਿਲਾਂ ਉਹ ਸਫਾਈ ਹੋ ਜਾਣੀ ਚਾਹੀਦੀ ਸੀ। ਮਗਰ ਪ੍ਰਸ਼ਾਸਨ ਜਿਹੜਾ ਵਾ ਨਗਰ ਕੌਂਸਲ ਦਾ, ਨਗਰ ਨਿਗਮ ਦਾ ਜਿਹੜਾ ਪ੍ਰਸ਼ਾਸਨ ਆ, ਇਹ ਕੁੰਭਕਰਨੀ ਨੀਂਦ ਸੁੱਤਾ ਰਿਹਾ। ਔਰ ਦੇਖੋ ਅੱਜ ਬਰਸਾਤ ਜਿਹੜੀ ਆ ਔਰ ਅੱਧਾ ਦੌਰ ਬਰਸਾਤ ਦਾ ਮੈਂ ਸਮਝਦਾ ਖਤਮ ਹੋ ਚੱਲਾ, ਮਗਰ ਅੱਜ ਵੀ ਸੁਪਰ ਸਕਸ਼ਨ ਮਸ਼ੀਨ ਜਿਹੜੀ ਆ ਉਹ ਆਪਣੀ ਕੰਮ ਵੱਲ ਨੂੰ ਹਜੇ ਤੱਕ ਨਹੀਂ ਤੁਰੀ। ਉਹ ਦੇਖੋ ਯਾਰ ਕਿੰਨੀ ਨਲਾਇਕੀ ਆ, ਕਿੰਨਾ ਇਦਾਂ ਦੇ ਮਸਲਿਆਂ ਨੂੰ ਅਣਗੌਲਾ ਕੀਤਾ ਜਾ ਰਿਹਾ। ਇਹਦੇ ਪਿੱਛੇ ਕੌਣ ਆ, ਇਸ ਗੱਲ ਦੀ ਜਾਂਚ ਹੋਣੀ ਚਾਹੀਦੀ ਆ। ਸੋ ਇਸ ਕਰਕੇ ਅੱਜ ਡੀਸੀ ਸਾਹਿਬ ਕੋਲ ਜਾ ਕੇ ਬੜੀ ਨਿਮਰਤਾ ਦੇ ਨਾਲ ਉਹਨਾਂ ਨੂੰ ਦੱਸਿਆ। ਔਰ ਦੂਸਰਾ ਕਿ ਜਿਨ੍ਹਾਂ ਦੀ ਮੌਤ ਹੋਈ ਆ, ਸਾਡੇ ਵਿਧਾਇਕ ਰਾਣਾ ਗੁਰਜੀਤ ਸਿੰਘ ਜੀ ਨੇ ਵੀ ਮੰਗ ਉਠਾਈ ਸੀ ਕਿ ਘੱਟੋ ਘੱਟ 5 ਲੱਖ ਰੁਪਈਆ ਉਹਨਾਂ ਦੀ ਮਦਦ ਸਰਕਾਰ ਵੱਲੋਂ ਹੋਣੀ ਚਾਹੀਦੀ ਆ, ਕਿਉਂਕਿ ਉਹ ਗਰੀਬ ਪਰਿਵਾਰ ਆ, ਉਹਨਾਂ ਦਾ ਕੋਈ ਦੋਸ਼ ਨਹੀਂ। ਸੋ ਇਸ ਕਰਕੇ ਅੱਜ ਡੀਸੀ ਸਾਹਿਬ ਰਾਹੀਂ ਇਹ ਗੱਲਾਂ ਰੱਖੀਆਂ ਵਾ। ਮਗਰ ਮੇਨ ਰੋਸ ਜਿਹੜਾ ਹਾਊਸ ਦੇ ਹਰੇਕ ਕੌਂਸਲਰ ਵੱਲੋਂ ਪਾਇਆ ਗਿਆ ਕਮਿਸ਼ਨਰ ਸਾਹਿਬ ਦੇ ਖਿਲਾਫ, ਬੜੀ ਨਾਰਾਜ਼ਗੀ ਆ ਔਰ ਬੜਾ ਰੋਸ਼ ਆ ਸਾਰੇ ਕੌਂਸਲਰਾਂ ਦੇ ਵਿੱਚ, ਈਵਨ ਸ਼ਹਿਰ ਦੇ ਵਿੱਚ ਵੀ ਇਹ ਚਰਚਾ ਵਾ। ਸੋ ਬੜੀ ਇਸ ਗੱਲ ਦੀ ਇਹ ਨਿਖੇਧੀ ਕਰਦੇ ਆ। ਸੋ ਕਮਿਸ਼ਨਰ ਸਾਹਿਬ ਤੇ
ਕਿ ਤੁਸੀਂ ਆਪ ਸਿਆਣੇ ਹੋ, ਮੰਗ ਪੱਤਰ ਦਿੱਤਾ ਕਿਹਨੇ, ਮੰਗ ਪੱਤਰ ਕਿਹਦੇ ਵੱਲੋਂ ਸੀ ਤੇ ਕਿਹਨੇ ਦਿੱਤਾ? ਉੱਥੇ ਮੇਅਰ ਸਾਹਿਬ ਗਏ, ਲੇਕਿਨ ਉੱਥੇ ਕਿਸੇ ਨੇ ਗੱਲ ਕੋਈ ਕੀ ਕੀਤੀ? ਮੇਅਰ ਸਾਹਿਬ ਦੇ ਜ਼ੁਬਾਨੋਂ ਇੱਕ ਵੀ ਗੱਲ ਕੋਈ ਤੁਸੀਂ ਉੱਥੇ ਸੁਣੀ? ਉੱਥੇ ਬੁਲਾਰਾ ਕੁਝ ਹੋਰ ਸੀ। ਇਹ ਜਿੰਨੀ ਵੀ ਗੱਲ ਹੈ ਨਾ, ਜਿੰਨੀ ਵੀ ਕਵਾਇਦ ਕੀਤੀ ਜਾ ਰਹੀ ਆ, ਇਹ ਰਾਣਾ ਗੁਰਜੀਤ ਸਿੰਘ ਦੀ ਕਹਿ ਕੇ ਕੀਤੀ ਜਾ ਰਹੀ। ਉਹ ਇੱਕ ਬੰਦੇ ਨੂੰ ਚਾਬੀ ਦੇ ਕੇ ਇੱਕ ਡਿਕਟੇਟ ਕਰਕੇ ਭੇਜਦੇ ਆ ਕਿ ਤੁਸੀਂ ਆਹ ਗੱਲ ਕਰਨੀ। ਮੇਅਰ ਵਿਚਾਰੀ ਕੋਲ ਤਾਂ ਕੋਈ ਪਾਵਰ ਹੀ ਨਹੀਂ ਕੋਈ ਗੱਲ ਕਰੇ। ਅੱਜ ਤੱਕ ਤੁਸੀਂ ਸੁਣਿਆ ਉਹਨਾਂ ਦੀ ਜ਼ੁਬਾਨੀ ਕੋਈ ਗੱਲ ਸੁਣੀ ਉਹਨਾਂ ਕੋਲ ਕਿਸੇ ਬੰਨੇ ਕੋਈ ਸ਼ਹਿਰ ਦੇ ਵਿਕਾਸ ਦੀ ਜਾਂ ਕਿਸੇ ਤਰ੍ਹਾਂ ਕੋਈ ਤੁਹਾਨੂੰ ਕੋਈ ਬਿਆਨ ਦਿੱਤਾ ਹੋਵੇ? ਮੈਨੂੰ ਕੋਈ ਗੱਲ ਦੱਸੋ। ਜਿਸ ਦਿਨ ਦਾ ਇਹ ਐਪੀਸੋਡ ਹੋਇਆ ਸ਼ਹਿਰ ਦੇ ਵਿੱਚ ਗੰਦਗੀ ਵਾਲਾ, ਉਹ ਡਾਇਰੀ ਵਾਲਾ, ਦੱਸੋ ਕੋਈ ਮੇਅਰ ਨੇ ਤੁਹਾਨੂੰ ਕੋਈ ਬਿਆਨ ਦਿੱਤਾ? ਇਹ ਕਿਸੇ ਕੋਲ ਕੋਈ ਪਾਵਰ ਨਹੀਂ ਕਿ ਉਹ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਕਰ ਸਕਾ। ਇਹ ਸਿਰਫ ਉਹਨੂੰ ਦੀਪਕ ਸਲਵਾਨ ਮੇਰੇ ਵੀਰ ਨੂੰ ਭੇਜਿਆ, ਉੱਥੋਂ ਉਹਨੂੰ ਰਿਟਨ ਸਕ੍ਰਿਪਟ ਆ ਗਈ ਵੀ ਤੂੰ ਆਹ ਗੱਲ ਕਰਨੀ, ਉੱਥੋਂ ਮੰਗ ਪੱਤਰ ਆ ਗਿਆ, ਰਾਣਾ ਗੁਰਜੀਤ ਸਿੰਘ ਦੇ ਦਫ਼ਤਰ ਤੋਂ ਆ ਗਿਆ, ਉਹ ਜਾ ਕੇ ਉੱਥੇ ਦਿੱਤਾ ਗਿਆ। ਜਦ ਕਿ ਇਹਨਾਂ ਲੋਕਾਂ ਨੂੰ ਚਾਹੀਦਾ, ਭਾਈ ਅਸੀਂ ਇਸ ਸ਼ਹਿਰ 'ਚ ਰਹਿਣਾ, ਅਸੀਂ ਇਸ ਸ਼ਹਿਰ ਦੇ ਵਸਿੰਦੇ ਆ, ਲੋਕਾਂ ਨੇ ਸਾਨੂੰ ਵੋਟਾਂ ਪਾ ਕੇ ਜਿਤਾਇਆ, ਤੁਹਾਨੂੰ ਵੀ ਜਿਤਾਇਆ, ਤੁਸੀਂ ਸ਼ਹਿਰ ਦੇ ਭਲੇ ਦੀ ਗੱਲ ਕਰੋ, ਆਪਾਂ ਵਿਕਾਸ ਦੀ ਗੱਲ ਕਰੀਏ, ਆਪਾਂ ਐਵੇਂ ਇਹ ਇੱਕ ਦੂਜੇ ਤੇ ਦੂਸ਼ਣਬਾਜ਼ੀ ਵਾਲੀ ਗੱਲ ਨਾ ਕਰੀਏ। ਮੈਨੂੰ ਉਹਨੇ ਇਹ ਗੱਲਾਂ ਕਰਨੀਆਂ ਪੈਂਦੀਆਂ, ਪਰ ਅਫਸੋਸ ਹੈ ਇਹ ਲੋਕ ਜਿਨ੍ਹਾਂ ਨੂੰ ਇੰਨੀ ਮੈਜੋਰਟੀ ਔਰ ਖਾਸ ਕਰ ਰਾਣਾ ਗੁਰਜੀਤ ਸਿੰਘ ਜੋ ਜਿਨ੍ਹਾਂ ਨੇ ਇਸ ਕਪੂਰਥਲੇ ਵਾਸੀਆਂ ਨੇ ਜਿਨ੍ਹਾਂ ਨੂੰ ਇੰਨਾ ਨਵਾਜਿਆ, ਉਹ ਲੋਕਾਂ ਨਾਲ ਆਹ ਹਸ਼ਰ ਕਰ ਰਹੇ, ਕਿਉਂਕਿ ਉਹਦਾ ਕਾਰਨ ਹੈ ਪਿੱਛੇ ਕਿ ਪਿਛਲੀਆਂ, ਮੈਂ ਬਾਰ-ਬਾਰ ਇਹ ਗੱਲ ਕਹਿੰਦੀ ਆ, ਪਿਛਲੀ ਇਲੈਕਸ਼ਨਾਂ ਵਿੱਚ ਸ਼ਹਿਰ ਦੇ ਵਿੱਚੋਂ ਲੋਕਾਂ ਨੇ ਉਹਨੂੰ ਹਰਾਇਆ ਸੀ ਔਰ ਇਸ ਗੱਲ ਦਾ ਹੀ ਬਦਲਾ ਲੈ ਰਹੇ ਵੀ ਕੱਲ੍ਹ ਨੂੰ ਕਿਤੇ ਹੋਰ ਆ 2-2.5 ਸਾਲ ਰਹਿ ਗਏ ਵੀ ਕੱਲ੍ਹ ਨੂੰ ਮੇਰੇ ਨਾਲ ਕੋਈ ਲੋਕੀ ਫਿਰ ਨਾ ਕਰਨ। ਸੋ ਇਹ ਕਿਸੇ ਵੀ ਤਰ੍ਹਾਂ ਦਾ ਮੰਗ ਪੱਤਰ ਨਹੀਂ ਸੀਗੀ। ਇਹ ਜਿਹੜੇ ਡਰਾਮਾ ਸੀ, ਡਰਾਮਾ ਕਰਨ ਗਏ ਸੀ ਔਰ ਇਹ ਰੋਜ਼ ਨਵੇਂ ਤੋਂ ਨਵਾਂ ਡਰਾਮਾ ਕਰਦੇ ਆ।